Two one.
ਨਹੀਂ, ਇਹਦੇ ਵਿੱਚੋਂ ਕੀ ਕੱਢਣਾ ਵਾ ਤੂੰ? ਉੱਠ ਕੇ ਕੋਈ ਕੰਮ ਧੰਦਾ ਵੇਖ ਲਾ।
ਲੈ ਆਂਟੀ ਰਵੀ ਯਾਰ, ਹੁਣ ਇੱਕ ਮਿੰਟ।
Two one. Two one.
ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚੋਂ ਕੀ ਕੱਢਣਾ ਵਾ। ਉੱਠ ਕੇ ਕੋਈ ਕੰਮ ਧੰਦਾ ਵੇਖ ਲਾ।
Two one.
Rupinder, ਕੀ ਗੱਲ? ਨਹੀਂ, ਕੋਈ ਗੱਲ ਹੋਈ ਆ?
ਜੋਤ, ਗੱਲ ਕੀ ਹੋਣੀ ਆ? ਉਹ ਸੌਰੀ।
ਜੋਤ ਨਹੀਂ ਆ ਮੈਂ।
Two one.
Rupinder, ਕੀ ਗੱਲ ਹੋਈ ਆ?
ਕੁਛ ਨਹੀਂ ਦੀਦੀ, ਉਦਾਂ ਹੀ।
ਚੁੱਪ ਜੀ ਬੈਠੀ ਆ।
ਨਹੀਂ ਨਹੀਂ, ਕੁਛ ਨਹੀਂ, ਉਦਾਂ ਹੀ ਬੈਠੀ ਸੀ ਬਾਹਰ।
ਉਹ ਦੱਸ ਤੇ ਸਹੀ, ਕੀ ਹੋਇਆ ਵਾ?
ਦੀਦੀ, ਗੱਲ ਕੀ?
ਮੈਂ ਕੀ ਕਰਨੇ?
Two one.
ਨਹੀਂ ਨਹੀਂ, ਗਲਤ ਨਹੀਂ ਕੋਈ ਵੀ, ਉਦਾਂ ਹੀ ਬੈਠੀ ਸੀ ਬਾਹਰ।
ਉਹ ਦੱਸ ਤੇ ਸਹੀ ਸਹੀ।
ਯਾਰ, ਇੱਥੋਂ ਸ਼ੁਰੂ ਕਰਦੇ ਹੁਣ, ਇੱਥੋਂ ਕਰ ਦੋ, ਇੱਥੋਂ।
ਹੋਇਆ ਕਦੋਂ ਵਾ? ਦਸ ਸੈਕਿੰਡ ਦਾ ਤੇ ਸੀਨ।
ਹਾਏ ਰੱਬਾ।
Two one. Two one.
Rupinder, ਕੀ?
ਦੀਦੀ, ਹੋਣਾ ਕੀ ਆ, ਮੰਮੀ ਆਏ ਸੀ।
ਟੁਕ ਟਕ ਟਕ ਹੋ ਕੀ ਹੁੰਦਾ ਵਾ? ਆਪਣਾ ਹੀ ਡੇ ਵੇ।
Two one.
ਦੀਦੀ, ਗੱਲ ਕੀ ਹੋਣੀ ਆ, ਮੰਮੀ ਆਏ ਸੀ।
ਅੱਛਾ।
ਤੇ ਮੈਂ ਤੇ ਇੱਥੇ ਬੈਠੀ ਸੀ ਬਾਹਰ, ਮੈਂ ਚੱਲ ਘੜੀ ਬਹਿਨੀ ਆ, ਅੰਦਰ ਵੀ ਨਾ ਮਨ ਐਵੇਂ ਹੋਰ ਤਰ੍ਹਾਂ ਜੇ ਹੋਣ ਡਿਆ ਸੀ। ਸਗੋਂ ਮੰਮੀ, ਹੁਣ ਇਹ ਗੱਲਾਂ ਛੱਡ ਦੋ, ਨਾ ਕਰੋ। ਉਹ ਬਾਰ-ਬਾਰ ਫੇਰ ਮੁੜ ਕੋੜ ਉਹੀ ਗੱਲਾਂ, ਸੱਚੀ ਮਨ ਪਰੇਸ਼ਾਨ ਕਰਕੇ ਰੱਖ ਦਿੰਦੇ।
ਮੰਨ ਕੇ ਇੰਜੇ ਚਲ ਗਿਆ। ਉਹ ਆਂਦੇ ਐਕਸ਼ਨ ਕਹਿੰਦੇ ਆਈ। Two one.
ਸੱਚੀ ਦੀਦੀ, ਮਨ ਨਾ ਪਰੇਸ਼ਾਨ ਹੋ ਗਿਆ ਉਦੋਂ ਦਾ ਹੀ।
ਤੂੰ ਫਿਕਰ ਨਾ ਕਰ। ਹੁਣ ਇਹ ਵੀ ਕਹਿੰਦੇ ਸੀ ਵੀ ਰੁਪਿੰਦਰ ਨੂੰ ਕਹਿ ਦਿੰਦੇ ਆ ਦਿੰਦੇ ਆ ਨਾਨਾ ਨਾਨਾ ਮਾਮਾ ਲਾ।
ਯਾਰ ਦੁਬਾਰਾ। Two one.
ਇੱਕ ਮਿੰਟ ਰੁਕ ਜਾ ਹੁਣ।
Two one. Two one.
Rupinder, ਕੀ ਹੋਇਆ?
ਵੇਲਾ ਯਾਰ।
Two one.
ਹੈ ਨਾ, ਫਿਰ ਉਹੀ ਗੱਲ, ਵਾਲ ਖਿੱਚਦੇ ਆ ਮੇਰੇ।
Three two one.
Rupinder.
ਵੇਲਾ ਯਾਰ, ਵੇਲਾ ਨਹੀਂ, ਚਲੋ।
Two one.
Rupinder, ਕੀ ਗੱਲ ਹੋਈ ਆ?
ਹਾਂਜੀ ਦੀਦੀ। ਬੈਠੀ ਮੈਂ ਚੱਲ ਘੜੀ ਬਾਹਰ ਬਹਿਨੀ ਆ, ਅੰਦਰ ਵੀ ਨਾ ਮਨ ਐਵੇਂ ਹੋਰ ਤਰ੍ਹਾਂ ਹੋਣ ਡਿਆ ਸੀ, ਤੇ ਆ ਕੇ ਫੇਰ ਬਾਰ-ਬਾਰ ਉਹੀ ਗੱਲਾਂ ਮੁੜ ਕੋੜ ਜਿਹੜੀਆਂ ਉਦਣ ਹੋਲੀਆਂ ਹੋਈਆਂ ਵਾ।
ਤੂੰ ਫਿਕਰ ਨਾ ਕਰ।
Two one.
ਅੱਛਾ ਕੀ?
ਦੁਬਾਰਾ ਕਰੇ ਯਾਰ।
ਕੱਲ। Two one.
ਦੀਦੀ, ਕੁਛ ਵੀ ਨਹੀਂ, ਬਾਰ-ਬਾਰ ਉਹੀ ਗੱਲਾਂ।
ਦੋ ਤਿੰਨ ਸਟਾਰਟ।
ਰੁਪਿੰਦਰ।
ਹਾਂਜੀ।
ਮੈਂ ਤੇ ਇਹ ਸੋਚਣ ਡਿਆ ਵਾਂ ਵੀ ਜੋਬਨ ਨੇ ਵੇਖ ਲਾ ਫੇਰ ਸਾਡਾ ਹੀ ਸੋਚਿਆ ਵਾ।
ਉਹ ਤੇ ਹੈ ਹੀ ਆ, ਪਰ ਮੇਰੇ ਮਨ ਦੇ ਵਿੱਚ ਨਾ ਇੱਕ ਗੱਲ ਹੋਰ ਆਉਂਦੀ ਸੀ।
ਹੂੰ।
ਮੈਂ ਸੋਚਣ ਦੀ ਸੀ ਭਾਈ ਨੇ ਗੱਲ ਤੇ
ਮਾਈਕ ਨਹੀਂ ਮੈਂ ਲਾਇਆ।
Two three start.
ਮੈਂ ਸੋਚਣ ਦੀ ਸੀ ਵੀ ਭਾਜੀ ਨੇ ਕਹਿ ਤੇ ਦਿੱਤਾ ਆ ਵੀ ਚਲੋ ਉੱਥੇ ਜਾ ਲੈ।
ਹੂੰ। ਆਹੋ। ਜਿਹੜੀ ਆਉਂਦੀ ਹੈ ਕੁੜੀ ਸਾਡੀ ਨੂੰ।
ਭਾਜੀ ਨੇ ਗੱਲ ਤੇ ਕੀਤੀ ਹੈ ਜੋਬ ਵੱਲੋਂ।
ਆਹੋ।
ਤੇ ਪਰ ਮੇਰੇ ਨਾ ਮਨ ਦੇ ਵਿੱਚ ਇੱਕ ਹੋਰ ਖਿਆਲ ਜਿਹਾ ਆਉਂਦਿਆ ਆ।
ਹੱਸਣ ਦੀ ਚਲਾਉਣ ਡਿਆ।
ਉਹ ਤੇਰਾ ਹੈ ਭਾਵੇਂ ਵੇਖ ਹੱਥ ਮੇਰਾ ਇੱਥੇ ਆ ਅਲਮਾਰੀ ਦੇ।
ਚਲਾਉਣ ਡਿਆ ਵਾ, ਇਹਦੀਆਂ ਗੱਲਾਂ ਜਾਣਦੇ ਚੌਰ।
ਵਨ।
ਭਾਜੀ ਨੇ ਗੱਲ ਤੇ ਕੀਤੀ ਹੈ ਨਾ ਜੋਬ ਵੱਲੋਂ।
ਆਹੋ।
ਭਾਵੇਂ ਵੇਖ, ਇਹਦਾ ਸੀਨ ਆਪਣਾ ਕਰਨ
ਯਾਰ ਸੀਨ ਬੜਾ ਖਰਾਬ ਕਰਦੇ ਆ ਤੁਸੀਂ।
ਯਾਰ ਕੰਮ ਕੋ ਨਹੀਂ ਖਰਾਬ ਹੋਣਾ, ਐਵੇਂ ਉਹ ਗੱਲ ਚੱਲ ਯਾਰ।
ਨਾ ਮੇਰਾ ਲਾਉਂਦਾ ਯਾਰ।
ਲੈ।
ਇਹਨੇ ਹੁਣ ਪੈਰ ਏਦਾਂ ਵਾ ਨਾ।
ਆ ਮੈਂ ਏਦਾਂ ਪਿੱਛੇ।
ਇਹਨੇ ਆਉਂ ਕਰਕੇ ਨਾ ਤੇ ਐਉਂ ਆਉਂ ਕਰਨਾ ਵੇਖੀ।
ਵਨ।
ਭਾਜੀ ਨੇ ਕਹਿ ਤੇ ਦਿੱਤਾ ਵਾ ਨਾ ਜੋਬ ਵੱਲੋਂ।
ਹੁਣ ਬਸ ਪੈਰ ਵੀ ਇੱਥੇ ਹੀ ਹੁਣ ਕੀਤਾ ਜਿੱਥੇ ਵੇਖ ਲਓ ਮੈਂ।
ਯਾਰ ਕੀ ਕਰਦੇ ਹੁੰਦੇ ਆ? ਭਾਜੀ ਨੇ ਕਹਿ ਤੇ ਦਿੱਤਾ ਵਾ ਨਾ ਜੋਬ ਵੱਲੋਂ, ਪਰ ਨਾ ਮੇਰੇ ਮਨ ਦੇ ਵਿੱਚ ਇੱਕ ਹੋਰ ਖਿਆਲ ਆਉਂਦਿਆ ਆ। ਮੈਂ ਚੱਲੀ ਯਾਰ, ਉੱਠ ਕੇ ਜਾਓ। ਕੀ ਕਰਦੇ ਆ ਵੀ?
ਉਹ ਕਿਹੜਾ?
ਗੱਲ ਇਹ ਆ।
ਲੈ ਹੁਣ ਮੈਂ ਨਹੀਂ ਹੱਸਿਆ।
ਜੋਤ।
ਲੈ।
ਮੈਂ ਆਈ ਜਾਣ।
Two and one.
ਕੀ ਹੈ ਯਾਰ?
ਮੈਂ ਤੇ ਕੁੜੀ ਨੂੰ ਨਹੀਂ ਆ ਕਹਿਣ।
Two one.
ਕਸੂਮ ਤਾਂ ਮੈਂ ਕਾਹਦੀ ਲਾਉਣੀ ਆ? ਵੇਖ ਲਈ ਤੂੰ ਕਿਸੇ ਪਾਸੇ ਜੋਗਾ ਵੀ ਨਹੀਂ ਰਹਿ ਅਮ। ਨਾ ਉਹਨਾਂ ਤੈਨੂੰ ਪੈੜੀ ਦਿੱਤੀ, ਉਹਨੂੰ ਫੇਰ ਮਗਰ ਬਾਲ ਕੇ ਤੇ ਤੁਰ ਪਾ ਹੁਣ।
ਵਨ।
ਵੇ ਨਾ ਉਹਨਾਂ ਪੈੜੀ ਦਿੱਤੀ ਤੈਨੂੰ, ਉਹਨੂੰ ਮੂੰਹ ਚੁੱਕਿਆ ਤੇ ਲੈ ਕੇ ਤੁਰ ਪਿਆ ਫੇਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
Two one.
ਨਹੀਂ ਇਹਦੇ ਵਿੱਚੋਂ ਕੀ ਕੱਢਣਾ ਵਾ ਤੂੰ? ਉੱਠ ਕੇ ਕੋਈ ਕੰਮ ਧੰਦਾ ਵੇਖ ਲਾ।
ਲੈ ਆਂਟੀ।
Two one.
ਰੁਕ ਜਾ ਯਾਰ ਹੁਣ ਇੱਕ ਮਿੰਟ।
Two one.
ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚੋਂ ਕੀ ਕੱਢਣਾ ਵਾ। ਉੱਠ ਕੇ ਕੋਈ ਕੰਮ ਧੰਦਾ ਵੇਖ ਲਾ।
Two one.
Rupinder ਕੀ ਗੱਲ? ਨਹੀਂ ਕੋਈ ਗੱਲ ਹੋਈ ਆ?
ਜੋਤ ਗੱਲ ਕੀ ਹੋਣੀ ਆ?
ਜੋਤ ਨਹੀਂ ਆ ਮੈਂ।
Two one.
Rupinder ਕੀ ਗੱਲ ਹੋਈ ਆ?
ਕੁਛ ਨਹੀਂ ਦੀਦੀ, ਉਦਾਂ ਹੀ।
ਚੁੱਪ ਜੀ ਬੈਠੀ ਆ।
ਨਹੀਂ ਨਹੀਂ ਕੁਛ ਨਹੀਂ, ਉਦਾਂ ਹੀ ਬੈਠੀ ਸੀ ਬਾਹਰ।
ਉਹ ਦੱਸ ਤੇ ਸਹੀ ਕੀ ਹੋਇਆ ਵਾ?
ਦੀਦੀ ਗੱਲ ਕੀ?
Two one.
ਨਹੀਂ ਨਹੀਂ ਗਲਤ ਨਹੀਂ ਕੋਈ ਵੀ, ਉਦਾਂ ਹੀ ਬੈਠੀ ਸੀ ਬਾਹਰ।
ਦੱਸ ਤੇ ਸਹੀ ਸਹੀ।
ਯਾਰ ਇੱਥੋਂ ਸ਼ੁਰੂ ਕਰਦੇ ਹੁਣ, ਇੱਥੋਂ ਕਰ ਦੋ ਇੱਥੋਂ।
ਦਸ ਸੈਕਿੰਡ ਦਾ ਸੀ।
ਹਾਏ ਰੱਬਾ।
Two one. Two one.
Rupinder ਕੀ?
ਦੀਦੀ ਹੋਣਾ ਕੀ ਆ, ਮੰਮੀ ਆਏ ਸੀ।
ਟੁਕ ਟਕ ਟਕ ਹੋ ਕੀ ਹੁੰਦਾ ਵਾ? ਆਪਣਾ ਹੀ ਡੇ ਵੇ।
ਕੀ ਦੀਦੀ ਗੱਲ ਕੀ ਹੋਣੀ ਆ, ਮੰਮੀ ਆਏ ਸੀ
Two one.
ਅੱਛਾ।
ਤੇ ਮੈਂ ਤੇ ਇੱਥੇ ਬੈਠੀ ਸੀ ਬਾਹਰ, ਮੈਂ ਚੱਲ ਘੜੀ ਬਹਿਨੀ ਆ, ਅੰਦਰ ਵੀ ਨਾ ਮਨ ਐਵੇਂ ਹੋਰ ਤਰ੍ਹਾਂ ਜੇ ਹੋਣ ਡਿਆ ਸੀ। ਸਗੋਂ ਮੰਮੀ ਹੁਣ ਇਹ ਗੱਲਾਂ ਛੱਡ ਦੋ, ਨਾ ਕਰੋ। ਉਹ ਬਾਰ-ਬਾਰ ਫੇਰ ਮੁੜ ਕੋੜ ਉਹੀ ਗੱਲਾਂ, ਸੱਚੀ ਮਨ ਪਰੇਸ਼ਾਨ ਕਰਕੇ ਰੱਖ
ਮੰਨ ਗਏ ਇੰਜੇ ਚਲ ਗਿਆ।
ਉਹ ਆਂਦੇ ਐਕਸ਼ਨ ਕਹਿੰਦੇ। Two one.
ਸੱਚੀ ਦੀਦੀ ਮਨ ਨਾ ਪਰੇਸ਼ਾਨ ਹੋ ਗਿਆ ਉਦੋਂ ਦਾ ਹੀ।
ਤੂੰ ਫਿਕਰ ਨਾ ਕਰ, ਹੁਣ ਇਹ ਵੀ ਕਹਿੰਦੇ ਸੀ ਵੀ ਰੁਪਿੰਦਰ ਨੂੰ ਕਹਿ ਦਿੰਦੇ ਆ ਦਿੰਦੇ ਆ ਨਾਨਾ ਨਾਨਾ ਮਾਮਾ ਲਾ।
ਉਹ ਯਾਰ ਦੁਬਾਰਾ ਕਰਾ।
Two one.
ਇੱਕ ਮਿੰਟ ਰੁਕ ਜਾ।
Two one. Two one.
Rupinder ਕੀ ਹੋਇਆ?
ਵੇਲਾ ਯਾਰ,
ਗੋਲਾ ਵਜਾ।
Two one.
ਹੈ ਨਾ ਫਿਰ ਉਹੀ ਗੱਲ, ਵਾਲ ਖਿੱਚਦੇ ਆ ਮੇਰੇ।
Three two one.
Rupinder
ਵੇਲਾ ਯਾਰ, ਵੇਲਾ ਨਹੀਂ। ਚਲੋ
Two one.
Rupinder ਕੀ ਗੱਲ ਹੋਈ ਆ?
ਹਾਂਜੀ ਦੀਦੀ, ਬੈਠੀ ਮੈਂ ਚਲ ਘੜੀ ਬਾਹਰ ਬੈਣੀ ਆ, ਅੰਦਰ ਵੀ ਨਾ ਮਨ ਐਵੇਂ ਹੋਰ ਤਰ੍ਹਾਂ ਹੋਣ ਡਿਆ ਸੀ ਤੇ ਆ ਕੇ ਫੇਰ ਬਾਰ-ਬਾਰ ਉਹੀ ਗੱਲਾਂ ਮੁੜ ਕੋੜ ਜਿਹੜੀਆਂ ਉਦਣ ਹੋਲੀਆਂ ਹੋਈਆਂ ਵਾ।
ਤੂੰ ਫਿਕਰ ਨਾ ਕਰ।
Two one.
ਅੱਛਾ ਕੀ?
ਦੁਬਾਰਾ ਕਰੇ ਯਾਰ।
ਕੱਲ
Two one.
ਦੀਦੀ ਕੁਛ ਵੀ ਨਹੀਂ, ਬਾਰ-ਬਾਰ ਉਹੀ ਗੱਲਾਂ।
Two three start.
Rupinder, ਮੈਂ ਤੇ ਇਹ ਸੋਚਣ ਡਿਆ ਵਾਂ ਵੀ ਜੋਬਨ ਨੇ ਵੇਖ ਲਾ ਫੇਰ ਸਾਡਾ ਹੀ ਸੋਚਿਆ ਵਾ।
ਹਾਂਜੀ। ਉਹ ਤੇ ਹੈ ਹੀ ਆ, ਪਰ ਮੇਰੇ ਮਨ ਦੇ ਵਿੱਚ ਨਾ ਇੱਕ ਗੱਲ ਹੋਰ ਆਉਂਦੀ ਸੀ।
ਹੂੰ।
ਮੈਂ ਸੋਚਣ ਦੀ ਸੀ ਭਾਈ ਨੇ ਗੱਲ ਤੇ
ਤੇ ਮਾਈਕ ਨਹੀਂ ਮੈਂ ਲਾਇਆ।
Two three start.
ਮੈਂ ਸੋਚਣ ਦੀ ਸੀ ਵੀ ਭਾਜੀ ਨੇ ਕਹਿ ਤੇ ਦਿੱਤਾ ਆ ਵੀ ਚਲੋ ਉੱਥੇ ਜਾ ਲੈ।
ਹੂੰ। ਆਹੋ।
ਮੈਂ ਤੇ ਕਿਹੜੀ ਆਉਂਦੀ ਹੈ ਕੁੜੀ ਸਾਡੀ ਨੂੰ। ਵਨ।
ਭਾਜੀ ਨੇ ਗੱਲ ਤੇ ਕੀਤੀ ਹੈ ਜੋਬ ਵੱਲੋਂ, ਤੇ ਪਰ ਮੇਰੇ ਨਾ ਮਨ ਦੇ ਵਿੱਚ ਇੱਕ ਹੋਰ ਖਿਆਲ ਜਿਹਾ ਆਉਂਦਿਆ ਆ।
ਆਹੋ।
ਕੀ
ਹੱਸਣ ਦੀ ਚਲਾਉਣ ਡਿਆ
ਉਹ ਤੇਰਾ ਪ- ਹੈ ਭਾਵੇਂ ਵੇਖ ਹੱਥ ਮੇਰਾ ਇੱਥੇ ਆ ਅਲਮਾਰੀ ਦੇ।
ਚਲਾਉਣ ਡਿਆ ਵਾ, ਇਹਦੀਆਂ ਗੱਲਾਂ ਜਾਣਦੇ ਝੌਰ।
ਵਨ।
ਭਾਜੀ ਨੇ ਗੱਲ ਤੇ ਕੀਤੀ ਹੈ ਨਾ ਜੋਬ ਵੱਲੋਂ।
ਆਹੋ।
ਭਾਵੇਂ ਵੇਖ, ਇਹਦਾ ਸੀਨ ਆਪਣਾ ਕਰਨ ਨੂੰ ਜੀ ਨਹੀਂ ਕਰਦਾ।
ਯਾਰ ਸੀਨ ਬੜਾ ਖਰਾਬ ਕਰਦੇ ਆ ਤੁਸੀਂ ਵੀ।
ਯਾਰ ਕਾ ਕੋ ਨਹੀਂ ਖਰਾਬ ਹੋਣਾ, ਐਵੇਂ ਉਹ ਗੱਲ ਚੱਲ ਯਾਰ।
ਇਹਨੇ ਹੈ ਨਹੀਂ ਸੀਨ ਹੀ ਕਰਨਾ। ਨਾ ਮੇਰਾ ਲਾਉਂਦਾ ਯਾਰ।
ਲੈ
ਇਹਨੇ ਹੁਣ ਪੈਰ ਏਦਾਂ ਵਾ ਨਾ, ਇਹਨੇ ਆਉਂ ਕਰਕੇ ਨਾ ਤੇ ਐਉਂ ਆਉਂ ਕਰਨਾ ਵੇਖੀ।
ਆ ਮੈਂ ਏਦਾਂ ਪਿੱਛੇ ਕਰ ਲੈਣਾ।
ਨਾ।
ਵਨ।
ਭਾਜੀ ਨੇ ਕਹਿ ਤੇ ਦਿੱਤਾ ਵਾ ਨਾ ਜੋਬ ਵੱਲੋਂ,
ਹੁਣ ਮੈਂ ਦੱਸਦਾ, ਪੈਰ ਵੀ ਇੱਥੇ ਹੀ ਹੁਣ ਕੀਤਾ ਜਿੱਥੇ ਵੇਖ ਲਓ ਮੈਂ।
ਯਾਰ ਕੀ ਕਰਦੇ ਹੁੰਦੇ ਆ?
ਮੌਕਾ ਛੱਡੋ ਤੇ ਦੋ
ਭਾਜੀ ਨੇ ਕਹਿ ਦਿੱਤਾ ਵਾ ਨਾ ਜੋਬ ਵੱਲੋਂ, ਪਰ ਨਾ ਮੇਰੇ ਮਨ ਦੇ ਵਿੱਚ ਇੱਕ ਹੋਰ ਖਿਆਲ ਆਉਣ ਡਿਆ ਆ।
ਹੂੰ।
ਮੈਂ ਚੱਲੀ ਯਾਰ, ਉੱਠ ਕੇ ਜਾਓ। ਕੀ ਕਰਦੇ ਆ ਵੀ?
ਉਹ ਕਿਹੜਾ?
ਗੱਲ ਇਹ ਆ,
ਲੈ ਹੁਣ ਮੈਂ ਨਹੀਂ ਹੱਸਿਆ।
ਜੋਤ।
ਲੈ।
ਮੈਂ ਆਈ ਜਾਣ।
ਦੋ ਐਂਡ ਇੱਕ।
ਕੀ ਹੈ ਯਾਰ?
ਮੈਂ ਤੇ ਕੁੜੀ ਨੂੰ ਨਹੀਂ ਕਹਿਣ।
ਦੋ ਇੱਕ।
ਕਸੂਮ ਤਾਂ ਮੈਂ ਕਾਹਦੀ ਲਾਉਣੀ ਆ? ਵੇਖ ਲਈ ਤੂੰ ਕਿਸੇ ਪਾਸੇ ਜੋਗਾ ਵੀ ਨਹੀਂ ਰਹਿ ਅਮ। ਨਾ ਉਹਨਾਂ ਤੈਨੂੰ ਪੈਲੀ ਦਿੱਤੀ, ਉਹਨੂੰ ਫੇਰ ਮਗਰ ਬਾਲ ਕੇ ਤੇ ਤੁਰ ਪਾ ਹੁਣ।
ਇੱਕ।
ਵੇ ਨਾ ਉਹਨਾਂ ਪੈਲੀ ਦਿੱਤੀ ਤੈਨੂੰ, ਉਹਨੂੰ ਮੂੰਹ ਚੁੱਕਿਆ ਤੇ ਲੈ ਕੇ ਤੁਰ ਪਿਆ ਫੇਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।